ਜੰਡਿਆਲਾ ਹੋਣਾਂ ਵੱਲੋਂ ਤੁਹਾਨੂੰ ਪੱਤਰ ਸੌਂਪਿਆ ਗਿਆ ਜੀ, ਕੀ ਮਕਸਦ ਹੈ?
ਇਹ ਸਰਬਜੀਤ ਸਿੰਘ ਹੋਣੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਕਿਉਂਕਿ ਖਾਸ ਕਰਕੇ ਜਿਹੜੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਰੋਡ ਹੈ ਜਾਂ ਜਿਹੜਾ ਬੁੱਢਾ ਦਰਿਆ ਹੈਗਾ ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਹਨਾਂ ਨੇ ਵਿਰਾਸਤ ਨੂੰ ਸਾਂਭਣ ਲਈ ਜਿਹੜੀ ਜ਼ਮੀਨ ਖਾਲੀ ਕਰਵਾਈ ਆ। ਸੋ ਮੇਰਾ ਖਿਆਲ ਹੈ ਕਿ ਇਹੋ ਜਿਹੇ ਪੰਜਾਬ ਦੇ ਇਸ਼ੂਜ਼ ਹੈਗੇ ਆ ਜਿਨ੍ਹਾਂ ਤੇ ਸਾਨੂੰ ਅੱਗੇ ਵਧਾਉਣ ਦੀ ਬਹੁਤ ਜ਼ਰੂਰਤ ਹੈਗੀ ਆ। ਮੈਂ ਇਹਨਾਂ ਸਰਬਜੀਤ ਸਿੰਘ ਹੋਣਾਂ ਦਾ ਧੰਨਵਾਦ ਵੀ ਕਰਦਾ ਔਰ ਇਹਨੂੰ ਇਸ ਵਿਧਾਨ ਸਭਾ ਦੇ ਵਿੱਚ ਲਿਜਾ ਕੇ ਤੇ ਜਿਹੜੇ ਜਿਹੜੇ ਰਹਿਣ ਵਾਲੇ ਇਸ਼ੂ ਹੈਗੇ ਆ, ਉਹਨਾਂ ਨੂੰ ਵੀ ਅਸੀਂ ਉਸ ਪਲੇਟਫਾਰਮ ਤੇ ਲੈ ਕੇ ਜਾਵਾਂਗੇ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹੋ ਜਿਹੇ ਇਤਿਹਾਸਕ ਸਥਾਨਾਂ ਦੀ ਜਿਹੜੀਆਂ ਸੜਕਾਂ ਨੇ ਉਹ ਸਾਰੀਆਂ ਮੁਰੰਮਤ ਕਰਵਾਉਣੀ ਚਾਹੀਦੀ ਹੈ ਉਹਦੀ। ਕੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਜੋ ਹਾਲਾਤ ਨੇ?
ਦੇਖੋ, ਹੁਣ ਤਾਂ ਜੇ ਹਿਸਾਬ ਨਾਲ ਇਹ ਸਰਕਾਰ ਚੱਲ ਰਹੀ ਆ, ਜਾਂ ਈਵਨ ਕਿ ਮੈਂ ਤਾਂ ਪਿਛਲੀਆਂ ਸਰਕਾਰਾਂ ਨੂੰ ਵੀ ਇਹਨਾਂ 'ਚ ਦੋਸ਼ੀ ਮੰਨਦਾ ਹੈਗਾ, ਕਿਉਂਕਿ ਜਿੰਨਾ ਅਸੀਂ ਇਹਦੇ ਤੇ ਕਰਜ਼ਾ ਪੰਜਾਬ ਤੇ ਚਾੜ੍ਹੀ ਜਾਣ ਡਏ ਆ ਤੇ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਬਹੁਤਾ ਚੰਗਾ ਨਹੀਂ ਹੈ। ਸੋ ਇਹਨੂੰ ਸੁਹਿਰਦਤਾ ਦੇ ਨਾਲ ਸਾਨੂੰ ਅੱਗੇ ਵਧਾਉਣ ਦੀ ਜ਼ਰੂਰਤ ਹੈ।
ਇਹ ਪੰਜਾਬ ਹੈ ਮਹਾਰਾਜਾ ਰਣਜੀਤ ਸਿੰਘ ਦਾ, ਜਿਨ੍ਹਾਂ ਨੇ ਰਾਜ ਕਾਇਮ ਕੀਤਾ, ਸੋ ਅੱਜ ਉਹੋ ਜਿਹਾ ਪੰਜਾਬ ਬਣਾਉਣ ਦੀ ਲੋੜ ਹੈ ਜੀ ਆਪਾਂ ਨੂੰ।
ਆਪਾਂ ਨੂੰ ਸਾਰਿਆਂ ਨੂੰ ਰਲ ਕੇ, ਦੇਖੋ, ਜਿੰਨਾ ਚਿਰ ਪੋਲੀਟੀਕਲ ਲੋਕ ਜਿਹੜੇ ਆ ਉਹ ਸਮਰਪਿਤ ਨਹੀਂ ਹੁੰਦੇ, ਉਹ ਝੂਠ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਉਹ ਸਿਰਫ ਲਾਲਸਾ ਦੀ ਰਾਜਨੀਤੀ ਕਰਦੇ, ਓਨਾ ਚਿਰ ਸਾਡੇ ਲਈ ਇਹ ਬਹੁਤ ਡਿਫਿਕਲਟ ਟਾਸਕ ਹੈਗਾ ਔਰ ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਉਪਰਾਲਾ ਕਰਨ ਦੀ ਜ਼ਰੂਰਤ ਹੈ।
ਸਪੀਕਰ ਸਾਹਿਬ ਤੱਕ ਗੱਲ ਲੈ ਕੇ ਜਾਓਗੇ ਤੁਸੀਂ?
ਨਹੀਂ, ਬਿਲਕੁਲ ਵਿਧਾਨ ਸਭਾ ਦੇ ਵਿੱਚ ਗੱਲ ਹੈ।
ਠੀਕ ਹੈ।
ਜੀ ਸੋਨੂ ਜੀ, ਅੱਜ ਤੁਸੀਂ ਜਲੰਧਰ ਦੇ ਵਿੱਚ ਵਿਧਾਇਕ ਸਾਹਿਬ ਪ੍ਰਗਟ ਸਿੰਘ ਜੀ ਨੂੰ ਮਿਲੇ ਹੋ, ਕਿਸ ਸੰਬੰਧ ਦੇ ਵਿੱਚ ਮਿਲੇ ਹੋ?
ਅੱਜ ਸਰਦਾਰ ਪ੍ਰਗਟ ਸਿੰਘ ਜੀ ਨੂੰ ਮੈਂ ਇਸ ਕਰਕੇ ਮਿਲਿਆ ਕਿਉਂਕਿ ਬਹੁਤ ਇੰਪੋਰਟੈਂਟ ਇਸ਼ੂ ਸੀਗੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ, ਜੋ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਜੋੜਦੀ ਆ, ਜਿਸ ਦੇ ਹਾਲਾਤ ਬਹੁਤ ਖਸਤਾ ਨੇ ਔਰ ਬੜੇ ਲੰਮੇ ਸਮੇਂ ਤੋਂ ਸੜਕ ਜਿਹੜੀ ਆ ਤਰਸਯੋਗ ਹਾਲਾਤ ਹੋਏ ਨੇ ਔਰ ਜਦੋਂ ਸੰਗਤ ਜਾਂਦੀ ਆ ਬਹੁਤ ਉੱਥੇ ਐਕਸੀਡੈਂਟ ਹੋਏ ਔਰ ਬਹੁਤ ਸਾਰੇ ਗੱਡੀਆਂ ਦੇ ਨੁਕਸਾਨ ਹੋਏ ਔਰ ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ ਉਸ ਸੜਕ ਵੱਲ ਧਿਆਨ ਨਹੀਂ ਦਿੱਤਾ। ਔਰ ਉਹ ਸੜਕ ਜਿਹੜੀ ਆ ਹੁਣ ਉਹ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਜਿਹੜੇ ਬਣਾ ਰਹੇ ਆ, ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਔਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਾ ਰਹੇ ਆ। ਔਰ ਬਹੁਤ ਮਾੜੀ ਗੱਲ ਆ, ਸਰਕਾਰਾਂ ਪ੍ਰਸ਼ਾਸਨ ਜਿਹੜੇ ਆ ਉਹ ਇਹਨਾਂ ਨਾਲ ਟੈਕਸ ਫਿਰ ਲੋਕਾਂ ਕੋਲੋਂ ਕਿਸ ਗੱਲ ਦਾ ਲੈ ਰਹੇ ਆ? ਔਰ ਜਿੱਥੇ ਸੜਕ ਜਿਹੜੀ ਹੈ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਮਨੀਕਰਨ ਸਾਹਿਬ, ਮਾਂ ਨੈਣਾ ਦੇਵੀ ਔਰ ਚਿੰਤਪੁਰਨੀ ਬਾਬਾ ਵਡਭਾਗ ਸਿੰਘ, ਗੁਰੂ ਕਾ ਲਾਹੌਰ, ਬਾਬਾ ਬੁੱਢਨ ਸ਼ਾਹ, ਬਾਬਾ ਗੁਰਦਿੱਤਾ ਪੀਰ ਨਿਗਾਹਾ, ਇਹ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਜੋੜਦੀ ਔਰ ਚੰਡੀਗੜ੍ਹ ਹਿਮਾਚਲ ਨੂੰ ਵੀ ਜੋੜਦੀ ਹੈ ਸੜਕ। ਔਰ ਇਹ ਸੜਕ ਜਿਹੜੀ ਆ ਕੁਝ ਸਮਾਂ ਪਹਿਲਾਂ ਨਿਤਿਨ ਗਡਕਰੀ ਜੀ ਨੇ ਅਕਾਲੀ ਬੀਜੇਪੀ ਗਵਰਨਮੈਂਟ 'ਚ ਜਿਹੜਾ ਇੱਥੇ ਨੀਂਹ ਪੱਥਰ ਰੱਖਿਆ ਸੀ, ਪਰ ਉਹ ਵਿੱਚੇ ਰਹਿ ਗਿਆ, ਕੁਝ ਨਹੀਂ ਹੋਇਆ। ਪਰ ਹੁਣ ਜਿਹੜਾ ਵਾ ਇਸ ਦੀ ਆਵਾਜ਼ ਅਸੀਂ ਜਿਹੜਾ ਵਾ ਉਹ ਪੰਜਾਬ ਸਰਕਾਰ ਤੱਕ ਔਰ ਸੈਂਟਰ ਸਰਕਾਰ ਤੱਕ ਪਹੁੰਚਾ ਕੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸੜਕ ਵੱਲ ਧਿਆਨ ਦੇਣ, ਇਹ ਕੰਮ ਜਿਹੜਾ ਵਾ ਸਰਕਾਰ ਆਪਣੇ ਕੋਲੋਂ ਪੈਸੇ ਲਾਵੇ ਔਰ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਕਰੇ।
ਕੀ ਵਿਸ਼ਵਾਸ ਦਿਵਾਇਆ ਗਿਆ ਜੀ ਉਹਨਾਂ ਵੱਲੋਂ ਤੱਕਰ ਨੂੰ ਲੈ ਕੇ?
ਬਿਲਕੁਲ, ਸਰਦਾਰ ਪ੍ਰਗਟ ਸਿੰਘ ਜੀ ਨੇ ਕਿਹਾ ਵੀ ਅਸੀਂ ਇਹ ਮਸਲੇ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਗੱਲ ਚੁੱਕਾਂਗੇ, ਸੈਸ਼ਨ ਸ਼ੁਰੂ ਹੋ ਜਾਣਾ ਹੁਣ। ਔਰ ਇਸ ਤੋਂ ਇਲਾਵਾ ਇੱਕ ਬਹੁਤ ਇੰਪੋਰਟੈਂਟ ਇਸ਼ੂ ਸੀ ਬੁੱਢਾ ਦਰਿਆ, ਜਿਸ ਦੇ ਵਿੱਚ ਕੁਝ ਫੈਕਟਰੀਆਂ ਵਾਲੇ ਆ ਪਾਣੀ ਦੇ ਵਿੱਚ ਗੰਦਗੀ ਪਾ ਰਹੇ, ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ, ਕੋਈ ਉਹਨਾਂ ਨੂੰ ਕਿਸੇ ਨਾਲ ਲੈਣ ਦੇਣ ਨਹੀਂ। ਇਦਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਖੁੱਲ੍ਹੇਆਮ ਤੁਰੇ ਫਿਰਦੇ, ਉਹਨਾਂ ਨੂੰ ਕਿਸੇ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਤੇ ਇਦਾਂ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਬਹੁਤ ਸਾਰੀਆਂ ਵਿਰਾਸਤਾਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਹਾਲਾਤ ਤਰਸਯੋਗ ਨੇ। ਔਰ ਅੱਜ ਸਰਦਾਰ ਪ੍ਰਗਟ ਸਿੰਘ ਜੀ ਨੂੰ ਮੈਂ ਇੱਕ ਮੰਗ ਪੱਤਰ ਵੀ ਦਿੱਤਾ ਵਾ। ਔਰ ਇਦਾਂ ਹੀ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਔਰ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ, ਇੱਕ ਉਹਨਾਂ ਨੂੰ ਚੰਨੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਆਸ ਕੀਤੀ ਹੈ ਕਿ ਇਹ ਜਿਹੜੀਆਂ ਵਾ ਸਾਰੀਆਂ ਮੰਗਾਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੱਕ ਪਹੁੰਚਣਗੀਆਂ ਤੇ ਸਰਕਾਰ ਇਸ ਵੱਲ ਧਿਆਨ ਦੇਊਗੀ। ਔਰ ਦੂਜਾ, ਇਸ ਤੋਂ ਪਹਿਲਾਂ ਗੁਰੂ ਨਗਰੀ ਦੇ ਐਮਪੀ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਧਿਆਨ 'ਚ ਵੀ ਇਹ ਗੱਲ ਮੈਂ ਲਿਆਂਦੀ ਸੀ, ਇੱਕ ਮੰਗ ਪੱਤਰ ਉਹਨਾਂ ਨੂੰ ਵੀ ਦਿੱਤਾ ਸੀ। ਤੇ ਇੱਕ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਉਹਨਾਂ ਨੂੰ ਹੁਣ ਥੋੜੇ ਦਿਨਾਂ ਬਾਅਦ ਹੀ ਇੱਕ ਜਿਹੜਾ ਮੈਂ ਰਾਜਾ ਵੜਿੰਗ ਜੀ ਨਾਲ ਵੀ ਇਸ ਮਸਲੇ ਤੇ ਜਿਹੜਾ ਵਾ ਇਸ ਵਿਸ਼ੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਪਹਿਲ ਦੇ ਆਧਾਰ ਤੇ ਇਸ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਪਰ ਸੋਨੂ ਜੀ, ਹੋਰ ਵੀ ਜਿਹੜੇ ਲੋਕ ਨੇ, ਲੱਗਦਾ ਨਹੀਂ ਉਹਨਾਂ ਨੂੰ ਵੀ ਅੱਗੇ ਆਉਣ ਦੀ ਲੋੜ ਹੈ? ਕਿਉਂਕਿ ਚਾਹੇ ਗੁਰੂ ਘਰਾਂ ਨੂੰ ਜਾਂਦੇ ਰਸਤੇ ਆ, ਚਾਹੇ ਵਿਰਾਸਤਾਂ ਨੇ ਜਿਹਨਾਂ ਦੀ ਮੁਰੰਮਤ ਹੋਣੀ ਹੈ, ਜਾਂ ਬੇਅਦਬੀਆਂ ਦੇ ਮਸਲੇ ਨੇ, ਉਹਨੂੰ ਲੈ ਕੇ ਹੋਰ ਵੀ ਸੰਗਤਾਂ ਨੂੰ ਜਿਹੜਾ ਅੱਗੇ ਆ ਕੇ ਇਸ ਗੱਲ ਦਾ ਖੁਲਾਸਾ ਕਰਨਾ ਚਾਹੀਦਾ।
ਬਿਲਕੁਲ ਕਰਨਾ ਚਾਹੀਦਾ ਵਾ। ਵੇਖੋ, ਗੁਰੂ ਘਰਾਂ ਨੂੰ ਜਿਹੜੇ ਰਸਤੇ ਜਾਂਦੇ ਆ, ਸਰਕਾਰਾਂ ਦਾ ਫਰਜ਼ ਹੈ ਬਣਾਉਣਾ। ਟੋਲ ਪਲਾਜ਼ੇ ਲਾਏ ਆ, ਰੋਡ ਟੈਕਸ ਜਦੋਂ ਦੇਤਾ ਫਿਰ ਟੋਲ ਟੈਕਸ ਕਿਸ ਗੱਲ ਦਾ? ਤੇ ਫਿਰ ਇਸ ਕਰਕੇ ਟੋਲ ਟੈਕਸ ਵੀ ਤੁਸੀਂ ਲਓ, ਰੋਡ ਟੈਕਸ ਵੀ ਤੁਸੀਂ ਲਓ, ਲੋਕਾਂ ਦੀਆਂ ਜੇਬਾਂ 'ਚੋਂ ਟੈਕਸ ਵੀ ਤੁਸੀਂ ਲਓ, ਤੇ ਫਿਰ ਜਦੋਂ ਤੁਸੀਂ ਸੜਕਾਂ ਨਹੀਂ ਬਣਾ ਸਕਦੇ, ਇੱਕ ਪਵਿੱਤਰ ਸਥਾਨ ਨੂੰ ਜਿਹੜੀ ਸੜਕ ਦੋ ਤਖਤਾਂ ਨੂੰ ਜੋੜਦੀ ਆ, ਜਦੋਂ ਅੰਮ੍ਰਿਤਸਰ ਤੋਂ ਆਉਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੱਧਾ ਹੀ ਤਖਤ ਸ੍ਰੀ ਕੇਸਗੜ੍ਹ ਨੂੰ, ਇਹੀ ਇੱਕੋ ਇੱਕ ਰਾਹ ਵਾ ਜਿੱਥੇ ਲੱਖਾਂ ਸ਼ਰਧਾਲੂ ਰੋਜ਼ਾਨਾ ਆਉਂਦੇ ਆ, ਪਰ ਬਹੁਤ ਮਾੜੇ ਹਾਲਾਤ ਨੇ। ਹੁਣ ਇਹ ਜਿਹੜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਤਾ, ਪਰ ਉਹਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਆ ਉਹਨਾਂ ਕੋਲ ਆਪਾਂ ਪੈਸੇ ਲਵਾਈਏ ਤੇ ਬੜੀ ਮਾੜੀ ਗੱਲ ਆ।
ਵੱਖ-ਵੱਖ ਜਿਹੜੇ ਸਿਆਸਤਦਾਨਾਂ ਨਾਲ ਤੁਸੀਂ ਮਿਲਦੇ ਹੋ ਮੁੱਦਿਆਂ ਨੂੰ ਲੈ ਕੇ, ਹੁਣ ਵੀ ਮਿਲੇ ਹੋ, ਆਸ ਕਿਹਦੇ ਤੋਂ ਰੱਖਦੇ ਹੋ?
ਆਸ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ ਰੱਖਦੇ, ਬੰਦਿਆਂ ਤੋਂ ਆਸ ਨਹੀਂ ਰੱਖਦੇ, ਪਰ ਇਹਨਾਂ ਨੂੰ ਜਗਾਉਣਾ ਤੇ ਬਣਦਾ ਨਾ ਕਮ ਸੇ ਕਮ। ਜੇ ਇਹਨਾਂ ਨੂੰ ਜਗਾਵਾਂਗੇ, ਇਹਨਾਂ ਨੂੰ ਦੱਸਾਂਗੇ, ਕੋਈ ਨਾ ਕੋਈ ਤੇ ਮਤਲਬ ਜੁਝਾਰੂ ਯੋਧਾ ਜਿਹੜਾ ਬੋਲੂਗਾ ਹੀ। ਜਿਵੇਂ ਸਰਦਾਰ ਪ੍ਰਗਟ ਸਿੰਘ ਨੇ ਅੱਜ ਕਿਹਾ ਵਾ ਕਿ ਅਸੀਂ ਜਿਹੜਾ ਇਹ ਬਹੁਤ ਇੰਪੋਰਟੈਂਟ ਇਸ਼ੂ ਨੇ ਉਹਨਾਂ ਤੇ ਗੱਲ ਕਰਾਂਗੇ, ਔਰ ਚੰਗੇ ਇਨਸਾਨ ਵੀ ਹੈਗੇ ਆ। 117 ਵਿਧਾਇਕ ਨੇ ਜੇ 13 ਐਮਪੀ ਨੇ, ਉਹਨਾਂ ਵਿੱਚੋਂ ਸਾਰੇ ਹੀ ਇੱਕੋ ਜਿਹੇ ਨਹੀਂ, ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਤੇ ਜਿਹੜਾ ਉਹ ਆਵਾਜ਼ ਜਦੋਂ ਪਹੁੰਚਦੀ ਆ ਵਿਧਾਨ ਸਭਾ ਤੱਕ, ਪਾਰਲੀਮੈਂਟ ਤੱਕ, ਤੇ ਉਹਦਾ ਕਿਸੇ ਹੱਦ ਤੱਕ ਆਸ ਵੀ ਹੁੰਦੀ ਆ ਵੀ ਇਹ ਮਸਲਾ ਜਿਹੜਾ ਹੱਲ ਹੋ ਸਕਦਾ।
ਸੋ ਤੁਹਾਨੂੰ ਲੱਗਦਾ ਬਿਲਕੁਲ ਉਮੀਦ ਹੈ ਕਿ ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਜਦੋਂ ਇਹੋ ਜਿਹੇ ਮੁੱਦੇ ਜਾਣਗੇ ਤੇ ਇਹਨਾਂ ਦੇ ਉੱਪਰ ਬਿਲਕੁਲ ਸੁਣਵਾਈ ਹੋਏਗੀ?
ਬਿਲਕੁਲ ਸੁਣਵਾਈ ਹੋਊਗੀ ਔਰ ਹੱਲ ਵੀ ਹੋਊਗਾ। ਆਸ ਆ, ਉਹ ਆਸ ਦੇ ਨਾਲ ਦੁਨੀਆ ਟਿਕੀ ਆ, ਬਿਲਕੁਲ ਹੋਊਗੀ, 100% ਹੋਊਗੀ।
ਸੋ ਅਖੀਰ ਜਾਂਦੇ ਜਾਂਦੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੰਗਤਾਂ ਨੂੰ ਤੇ ਇਹ ਬੇਨਤੀ ਕਰੂੰਗਾ ਵੀ ਸੰਤ ਮਹਾਂਪੁਰਸ਼ ਜਿਹੜਾ ਕਾਰਜ ਕਰ ਰਹੇ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਜਿੰਨੇ ਜਿੰਨੇ ਜੋਗੇ ਹੈਗੇ ਆ ਸਹਿਯੋਗ ਕਰੀਏ। ਔਰ ਇਹ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਸੜਕ ਬਣ ਰਹੀ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਉਹਦੇ ਵਿੱਚ ਜਿੰਨੇ ਜੋਗੇ ਹੈਗੇ ਆਪੋ ਆਪਣਾ ਜਾ ਕੇ ਉੱਥੇ ਸੇਵਾ ਪਾਈਏ, ਯੋਗਦਾਨ ਪਾਈਏ ਔਰ ਆਪਣੇ ਹੱਥੀਂ ਕਿਰਤ ਉੱਥੇ ਜਿਹੜੀ ਕਰੀਏ ਜਾ ਕੇ ਸੇਵਾ।
ਧੰਨਵਾਦ ਜੀ।